ਸਾਬਕਾ ਮੁੱਖ ਮੰਤਰੀ ਅਤੇ Akali Dal ਦੇ ਸਰਪ੍ਰਸਤ Parkash Singh Badal ਪਾਰਟੀ ਦੀ ਡੁੱਬਦੀ ਬੇੜੀ ਨੂੰ ਬਚਾਉਣ ਲਈ ਖੁਦ ਚੋਣ ਮੈਦਾਨ 'ਚ ਉਤਰ ਸਕਦੇ ਨੇ। ਸੂਤਰਾਂ ਦੀ ਮੰਨੀਏ ਤਾਂ Badal ਦੇ ਬਠਿੰਡਾ ਤੋਂ ਚੋਣ ਲੜਨ ਦੀਆਂ ਸੰਭਾਵਨਾਵਾਂ ਨੇ। ਕਾਂਗਰਸ ਜੇ ਕਿਸੇ ਨਾਮੀ ਉਮੀਦਵਾਰ ਨੂੰ ਬਠਿੰਡਾ ਤੋਂ ਉਤਾਰਦੀ ਹੈ ਤਾਂ ਉਸ ਨੂੰ ਖੁਦ ਵੱਡੇ ਬਾਦਲ ਟੱਕਰ ਦੇ ਸਕਦੇ ਨੇ। ਬਾਦਲ ਪਰਿਵਾਰ ਦੀ ਗੁਪਤ ਰਣਨੀਤੀ ਹੈ ਕਿ ਜੇ ਬਠਿੰਡਾ ਹਲਕੇ ਤੋਂ ਕਾਂਗਰਸ ਨੇ ਡਾਕਟਰ ਨਵਜੋਤ ਕੌਰ ਸਿੱਧੂ ਜਾਂ ਕੈਬਨਿਟ ਮੰਤਰੀ Navjot Sidhu ਨੂੰ ਕਾਂਗਰਸੀ ਉਮੀਦਵਾਰ ਵਜੋਂ ਉਤਾਰਿਆ ਤਾਂ Akali Dal ਵੱਲੋਂ ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਤੋਂ ਉਮੀਦਵਾਰ ਬਣਾਏ ਜਾਣ ਦਾ ਖਤਰਾ ਮੁੱਲ ਨਹੀਂ ਲਿਆ ਜਾਵੇਗਾ। ਉਹਨਾਂ ਦੀ ਥਾਂ ਵੱਡੇ ਬਾਦਲ ਨੂੰ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਅਜਿਹੇ ਹਾਲਾਤ 'ਚ ਹਰਸਿਮਰਤ ਕੌਰ ਨੂੰ ਫਿਰੋਜ਼ਪੁਰ ਹਲਕੇ 'ਚ ਭੇਜਿਆ ਜਾ ਸਕਦਾ ਹੈ। ਕੋਈ ਵੀ ਅਕਾਲੀ ਨੇਤਾ ਇਸ ਮਾਮਲੇ ਉੱਤੇ ਟਿੱਪਣੀ ਕਰਨ ਨੂੰ ਤਿਆਰ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਬਠਿੰਡਾ ਹਲਕੇ ਤੋਂ Manpreet Badal ਨੂੰ ਉਮੀਦਵਾਰ ਬਣਾਉਣਾ ਚਾਹੁੰਦੇ ਸਨ, ਕਿਉਂਕਿ ਸਿੱਧੂ ਜੋੜਾ ਬਠਿੰਡੇ ਤੋਂ ਚੋਣ ਲੜਨ ਤੋਂ ਇਨਕਾਰ ਕਰ ਚੁੱਕਾ ਹੈ। ਮਨਪ੍ਰੀਤ ਦੀ ਭਾਵੇਂ ਚੋਣ ਲੜਨ ਦੇ ਇੱਛੁਕ ਨਹੀਂ ਨੇ, ਪਰ ਹਾਈਕਮਾਨ ਦਾ ਹੁਕਮ ਟਾਲਣਾ ਉਹਨਾਂ ਲਈ ਮੁਸ਼ਕਲ ਹੋਵੇਗਾ। ਇਸ ਤੋਂ ਇਲਾਵਾ ਕਾਂਗਰਸ ਵੱਲੋਂ ਵਿਜੇ ਇੰਦਰ ਸਿੰਗਲਾ ਅਤੇ ਰਾਜਾ ਵੜਿੰਗ ਨੂੰ ਵੀ ਉਮੀਦਵਾਰ ਬਣਾਏ ਜਾਣ ਦੇ ਚਰਚੇ ਨੇ। ਇਹਨਾਂ ਵਿੱਚੋਂ ਉਮੀਦਵਾਰ ਬਣਨ ਦੀ ਸੂਰਤ 'ਚ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੀ ਚੋਣ ਲੜਨਗੇ। ਸਿੱਧੂ ਜੋੜੇ 'ਚੋਂ ਕੋਈ ਉਮੀਦਵਾਰ ਬਣਦਾ ਹੈ ਤਾਂ ਹਰਸਿਮਰਤ ਦਾ ਹਲਕਾ ਬਦਲ ਸਕਦਾ ਹੈ। ਸਿਆਸੀ ਮਾਹਿਰਾਂ ਅਨੁਸਾਰ ਵੱਡੇ ਬਾਦਲ ਦੇ ਬਠਿੰਡਾ ਤੋਂ ਉਮੀਦਵਾਰ ਬਣਨ ਦੀ ਸੂਰਤ ਵਿੱਚ ਹਰਸਿਮਰਤ ਕੌਰ ਨੂੰ ਫਿਰੋਜ਼ਪੁਰ ਜਾਣਾ ਸੁਖਾਲਾ ਹੋ ਜਾਵੇਗਾ। ਸਾਊਦੀ ਅਰਬ 'ਚ ਦੋ ਪੰਜਾਬੀ ਨੌਜਵਾਨਾਂ ਦੇ ਸਿਰ ਕਲਮ ਕਰ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ ਦੇ ਪਿੰਡ ਸਫਦਰਪੁਰ ਕੁੱਲੀਆਂ ਦੇ ਸਤਵਿੰਦਰ ਕੁਮਾਰ ਅਤੇ ਸਮਰਾਲਾ ਦੇ ਪਿੰਡ ਕੁੱਬੇ ਦੇ ਹਰਜੀਤ ਸਿੰਘ ਉੱਤੇ ਆਪਣੇ ਹੀ ਇੱਕ ਸਾਥੀ ਦਾ ਕਤਲ ਕਰਨ ਦਾ ਆਰੋਪ ਸੀ। ਮ੍ਰਿਤਕ ਹਰਜੀਤ ਸਿੰਘ ਦੇ ਵੱਡੇ ਭਰਾ ਗੁਰਦੇਵ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਘਰ 'ਚ ਗਰੀਬੀ ਹੋਣ ਕਾਰਨ ਸਾਲ ਦੋ ਹਜ਼ਾਰ ਸੱਤ ਵਿੱਚ ਪਰਿਵਾਰ ਨੇ ਕਰਜ਼ਾ ਚੁੱਕ ਕੇ ਹਰਜੀਤ ਨੂੰ ਰੁਜ਼ਗਾਰ ਲਈ ਸਾਊਦੀ ਅਰਬ ਭੇਜਿਆ। ਉੱਥੇ ਉਹ ਅਲ ਮਜ਼ੀਦ ਕੰਪਨੀ 'ਚ ਡਰਾਈਵਰੀ ਕਰਦਾ ਸੀ। ਸਾਲ ਦੋ ਹਜ਼ਾਰ ਪੰਦਰਾਂ 'ਚ ਕੰਪਨੀ 'ਚ ਕੁਝ ਪੰਜਾਬੀਆਂ ਵਿਚਕਾਰ ਝਗੜਾ ਹੋ ਗਿਆ ਅਤੇ ਪੁਲਿਸ ਨੇ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਜਾਂਚ ਵਿੱਚ ਹਰਜੀਤ ਸਿੰਘ ਅਤੇ ਹੁਸ਼ਿਆਰਪੁਰ ਵਾਸੀ ਸਤਵਿੰਦਰ ਸਿੰਘ ਨੂੰ ਕਤਲ ਕੇਸ 'ਚ ਰਿਆਦ ਜੇਲ੍ਹ ਭੇਜ ਦਿੱਤਾ। ਪਰਿਵਾਰ ਇਸ ਗੱਲ ਤੋਂ ਹੈਰਾਨ ਹੈ ਕਿ ਉਹਨਾਂ ਨੂੰ ਤੇ ਭਾਰਤੀ ਦੂਤਾਵਾਸ ਨੂੰ ਬਿਨਾਂ ਦੱਸਿਆ ਹਰਜੀਤ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਹੈ। ਹਰਜੀਤ ਦੇ ਬਜ਼ੁਰਗ ਮਾਪੇ ਤੇ ਪਰਿਵਾਰਕ ਮੈਂਬਰ ਆਪਣੇ ਪੁੱਤਰ ਦੇ ਪਰਤਣ ਦਾ ਇੰਤਜ਼ਾਰ ਕਰ ਰਹੇ ਸਨ। ਹੁਣ ਉਹਨਾਂ ਨੂੰ ਉਸ ਦੀ ਲਾਸ਼ ਦੇਖਣੀ ਵੀ ਨਸੀਬ ਨਹੀਂ ਹੋਵੇਗੀ। ਸਾਊਦੀ ਪ੍ਰਣਾਲੀ ਅਨੁਸਾਰ ਜਿਨ੍ਹਾਂ ਵਿਅਕਤੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਉਹਨਾਂ ਦੀ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਜਾਂ ਸੰਬੰਧਿਤ ਦੂਤਾਵਾਸ ਹਵਾਲੇ ਨਹੀਂ ਕੀਤੀ ਜਾਂਦੀ। ਇਸ ਸੰਬੰਧੀ ਮੌਤ ਦਾ ਸਰਟੀਫਿਕੇਟ ਜ਼ਰੂਰ ਜਾਰੀ ਕੀਤਾ ਜਾਂਦਾ ਹੈ।
ਉੱਥੇ ਸਾਊਦੀਆ 'ਚ ਗਿਆ ਸੀ ਦੋ ਹਜ਼ਾਰ ਸੱਤ 'ਚ, ਉਹ ਤੋਂ ਬਾਅਦ ਦੋ ਹਜ਼ਾਰ ਬਾਰ੍ਹਾਂ 'ਚ ਵਾਪਸ ਆਇਆ ਸੀ। ਉਹ ਤੋਂ ਬਾਅਦ ਵਾਪਸ ਨਹੀਂ ਆਇਆ। ਉੱਥੇ ਕਹਿੰਦੇ ਵੀ ਕੋਈ ਝਗੜਾ ਹੋ ਗਿਆ ਸੀਗਾ ਕੰਪਨੀ 'ਚ, ਆਲ ਮਾਝਾ ਕੰਪਨੀ ਸੀਗੀ।
ਉੱਥੇ ਟਰਾਲੇ ਦਾ ਡਰਾਈਵਰ ਸੀਗਾ, ਕਿਤੇ ਝਗੜਾ ਝੁਗੜਾ ਹੋਇਆ, ਇਹਨਾਂ ਨੂੰ ਚੱਕ ਚੁੱਕ ਕੇ ਲੈ ਗਏ ਉੱਥੇ। ਉਹ ਤੋਂ ਬਾਅਦ ਇਹਦਾ ਫੋਨ ਆਉਂਦਾ ਸੀ ਵੀ ਝਗੜੇ ਦਾ, ਸਾਨੂੰ ਚੱਕ ਕੇ ਲੈ ਗਏ। ਉਦੋਂ ਉਦੋਂ ਬਾਅਦ ਕਹਿੰਦਾ ਵੀ ਕਤਲ ਹੋ ਗਿਆ। ਉੱਥੇ ਝਗੜਾ ਹੀ ਹੋਇਆ ਸੀ, ਵੀ ਕਤਲ ਦਾ ਕੋਈ ਪਤਾ ਨਹੀਂ ਹੈ।
ਤਾਂ ਲੱਗਦਾ ਵਿਦੇਸ਼ ਮੰਤਰਾਲੇ ਦੀ ਅਣਗਹਿਲੀ ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਗੌਰਮੈਂਟ ਦੀ ਅਣਗਹਿਲੀ ਅਣਗਹਿਲੀ ਆ ਗੌਰਮੈਂਟ ਦੀ ਪੂਰੀ। ਕੋਈ ਹੁਣ ਤੱਕ ਪਹਿਲਾਂ ਕਈ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ, ਕੋਈ ਨਹੀਂ ਆ ਕੇ ਖੜ੍ਹਿਆ ਇੱਥੇ।
ਸਾਊਦੀ ਅਰਬ ਵਿੱਚ ਹਾਲ ਹੀ ਵਿੱਚ ਦੋ ਪੰਜਾਬੀਆਂ ਦਾ ਸਿਰ ਕਲਮ ਕਰਨ ਦੀ ਘਿਨਾਉਣੀ ਅਤੇ ਗੈਰ ਮਾਨਵੀ ਘਟਨਾ ਦੀ ਤਿੱਖੀ ਆਲੋਚਨਾ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈ ਕਿ ਉਹ ਭਾਰਤ ਦੇ ਵਿਦੇਸ਼ ਮਾਮਲਿਆਂ ਦੇ ਮੰਤਰਾਲੇ ਕੋਲੋਂ ਇਸ ਸਬੰਧ ਵਿੱਚ ਵੇਰਵੇ ਸਹਿਤ ਰਿਪੋਰਟ ਮੰਗਣਗੇ। ਇਸ ਘਟਨਾ ਦੀ ਵਿਦੇਸ਼ ਮਾਮਲਿਆਂ ਦੇ ਮੰਤਰਾਲੇ ਵੱਲੋਂ ਪੁਸ਼ਟੀ ਕੀਤੀ ਜਾ ਚੁੱਕੀ ਹੈ ਕਿ ਅਠਾਈ ਫਰਵਰੀ ਨੂੰ ਵਾਪਰੀ ਸੀ ਘਟਨਾ। ਮੁੱਖ ਮੰਤਰੀ ਨੇ ਇਸ ਘਟਨਾ ਨੂੰ ਰੋਕੇ ਜਾਣ ਵਿੱਚ ਅਸਫਲ ਰਹਿਣ ਅਤੇ ਦੋ ਵਿਅਕਤੀਆਂ ਦੀ ਸਿਰ ਕਲਮ ਕਰਕੇ ਕੀਤੀ ਗਈ ਹੱਤਿਆ ਦਾ ਪ੍ਰਗਟਾਵਾ ਨਾ ਕਰਨ ਲਈ ਵਿਦੇਸ਼ ਮਾਮਲਿਆਂ ਦੇ ਮੰਤਰਾਲੇ ਦੀ ਤਿੱਖੀ ਆਲੋਚਨਾ ਕੀਤੀ। ਇਹਨਾਂ ਵਿਅਕਤੀਆਂ ਦੀ ਹੁਸ਼ਿਆਰਪੁਰ ਦੇ ਸਤਵਿੰਦਰ ਕੁਮਾਰ ਅਤੇ ਲੁਧਿਆਣਾ ਦੇ ਹਰਜੀਤ ਸਿੰਘ ਵਜੋਂ ਸ਼ਨਾਖਤ ਹੋਈ ਹੈ। ਸਤਵਿੰਦਰ ਸਿੰਘ ਦੀ ਪਤਨੀ ਵੱਲੋਂ ਦਾਖਲ ਕੀਤੀ ਪਟੀਸ਼ਨ ਤੋਂ ਬਾਅਦ ਅਜਿਹਾ ਪ੍ਰਗਟਾਵਾ ਹੋਇਆ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈ ਕਿ ਦੋ ਵਿਅਕਤੀਆਂ ਦਾ ਸਿਰ ਕਲਮ ਕਰਨ ਦੀ ਘਟਨਾ ਦੇ ਹੋਰ ਵੇਰਵੇ ਪ੍ਰਾਪਤ ਕਰਨ ਲਈ ਉਹ ਵਿਦੇਸ਼ ਮਾਮਲਿਆਂ ਦੇ ਮੰਤਰੀ ਸੁਸ਼ਮਾ ਸਵਰਾਜ ਕੋਲ ਪਹੁੰਚਣਗੇ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ 'ਚ ਮਾਹੌਲ ਭਖਦਾ ਜਾ ਰਿਹਾ ਹੈ। ਸਿਆਸੀ ਪਾਰਟੀਆਂ ਵੱਲੋਂ ਹਲਚਲ ਵੀ ਤੇਜ਼ ਕਰ ਦਿੱਤੀ ਗਈ ਹੈ। ਇਸ ਦੌਰਾਨ ਅੰਮ੍ਰਿਤਸਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਕਾਂਗਰਸ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੂੰ ਧਮਕੀਆਂ ਮਿਲ ਰਹੀਆਂ ਨੇ। ਔਜਲਾ ਨੇ ਧਮਕੀਆਂ ਮਿਲਣ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ। ਉਹਨਾਂ ਦੱਸਿਆ ਕਿ ਕੁਝ ਲੋਕ ਉਹਨਾਂ ਦੇ ਪੀਏ ਨੂੰ ਫੋਨ ਕਰਕੇ ਉਮੀਦਵਾਰੀ ਵਾਪਸ ਲੈਣ ਲਈ ਧਮਕਾ ਰਹੇ ਸਨ। ਔਜਲਾ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਕਰਕੇ ਉਹ ਪ੍ਰਚਾਰ 'ਚ ਰੁੱਝੇ ਹੋਏ ਸਨ ਅਤੇ ਉਹਨਾਂ ਦਾ ਫੋਨ ਪੀਏ ਕੋਲ ਹੁੰਦਾ ਹੈ। ਇਸ ਦੌਰਾਨ ਇੱਕ ਵਿਅਕਤੀ ਵਾਰ-ਵਾਰ ਉਹਨਾਂ ਨੂੰ ਕਾਲ ਕਰਕੇ ਉਮੀਦਵਾਰੀ ਵਾਪਸ ਲੈਣ ਲਈ ਧਮਕੀਆਂ ਦੇ ਰਿਹਾ ਹੈ। ਔਜਲਾ ਨੇ ਕਿਹਾ ਕਿ ਉਹਨਾਂ ਧਮਕੀ ਦੇਣ ਵਾਲਿਆਂ ਨੂੰ ਸਮਝਾਇਆ ਵੀ, ਪਰ ਉਹ ਫਿਰ ਵੀ ਧਮਕੀਆਂ ਦੇ ਰਿਹਾ ਹੈ। ਮਾਮਲੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੇ ਵੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਕਿਹਾ ਜਾ ਰਿਹਾ ਹੈ ਕਿ ਔਜਲਾ ਨੂੰ ਧਮਕੀਆਂ ਇੱਕ ਵੱਡੇ ਗੈਂਗ ਦੇ ਮੈਂਬਰ ਵੱਲੋਂ ਦਿੱਤੀਆਂ ਜਾ ਰਹੀਆਂ ਸਨ।
ਥ੍ਰੈਟ ਦਾ ਨਹੀਂਗਾ, ਤਿੰਨ ਚਾਰ ਦਿਨ ਪਹਿਲੋਂ ਮੇਰੇ ਨਾਲ ਮੁੰਡਾ ਹੁੰਦਾ ਹੈ ਮਨਪ੍ਰੀਤ, ਉਹਦੇ ਫੋਨ ਤੇ ਫੋਨ ਕਿਤੇ ਆਇਆ, ਉਹਨੂੰ ਮਤਲਬ ਵੀ ਪੈਸੇ ਮੰਗਣ ਲੱਗ ਗਏ, ਤੂੰ ਪੈਸੇ ਦੇ ਇੱਦਾਂ। ਉਹਨੇ ਕਿਤੇ ਮੇਰੇ ਫੋਨ ਵੀ ਉਹਦੇ ਕੋਲ ਹੁੰਦਾ ਤਕਰੀਬਨ, ਉਹਨੇ ਇੱਥੋਂ ਕਿਤੇ ਕਾਲ ਕਰ ਲਈ, ਮੁੜ ਕੇ ਇੱਥੇ ਆਉਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਨੇ ਉਹਨਾਂ ਤੋਂ ਪੈਸੇ ਮੰਗ ਕੀਤੀ। ਉਹਨੇ ਇੱਕ ਦੋ ਦਿਨ ਤੇ ਉਹਨੂੰ ਐਂ ਲੱਗਾ ਵੀ ਜਿਵੇਂ ਕੋਈ ਵਾਕਫਕਾਰੀ ਹੈ, ਕੋਈ ਤੰਗ ਕਰਦਾ ਹੈ। ਫਿਰ ਉਹਨੇ ਜਦੋਂ ਜ਼ਿਆਦਾ ਆਇਆ, ਉਹਨੇ ਮੇਰੇ ਨਾਲ ਗੱਲ ਕੀਤੀ। ਫਿਰ ਮੈਂ ਕਿਹਾ ਵੀ ਆਪਾਂ ਇਹਦਾ ਕੰਮ ਤੇ ਪੁਲਿਸ ਨੂੰ ਦਿਓ। ਤੇ ਪੁਲਿਸ ਨੂੰ ਜਦੋਂ ਕੰਪਲੇਂਟ ਕੀਤੀ, ਮੇਰਾ ਖਿਆਲ ਉਹਨਾਂ ਨੇ ਕੰਪਲੇਂਟ ਕਰਨ ਤੋਂ ਬਾਅਦ ਬਾਰਾਂ ਚੌਦਾਂ ਘੰਟਿਆਂ 'ਚ ਉਹਨਾਂ ਨੇ ਟਰੈਪ ਲਾ ਕੇ ਉਹਨਾਂ ਸਾਰੇ ਫੜ ਲਏ। ਉਹ ਕੋਈ ਮੇਰਾ ਖਿਆਲ ਸਨੈਚਰ ਨੇ ਕੋਈ।
ਲੋਕ ਸਭਾ ਚੋਣਾਂ ਦੇ ਦੂਜੇ ਪੜਾਅ ਵਿੱਚ ਬਾਰਾਂ ਰਾਜਾਂ ਦੀਆਂ ਪਚਾਨਵੇਂ ਸੀਟਾਂ ਦੀ VOTING ਸ਼ੁਰੂ ਹੋ ਗਈ ਹੈ। ਓਡੀਸ਼ਾ ਵਿੱਚ ਪੈਂਤੀ ਸੀਟਾਂ ਉੱਤੇ VOTING ਸ਼ੁਰੂ ਹੋ ਚੁੱਕੀ ਹੈ। ਦੂਜੇ ਪੜਾਅ ਵਿੱਚ ਪਚਾਨਵੇਂ ਸੀਟਾਂ ਉੱਤੇ ਕੁੱਲ ਪੰਦਰਾਂ ਸੌ ਛਿਆਨਵੇਂ ਉਮੀਦਵਾਰ ਮੈਦਾਨ 'ਚ ਉਤਰੇ ਨੇ। ਇਸ ਵਿੱਚ ਉੱਤਰ ਪ੍ਰਦੇਸ਼ ਦੀਆਂ ਅੱਠ, ਬਿਹਾਰ, ਓਡੀਸ਼ਾ ਅਤੇ ਆਸਾਮ ਦੀਆਂ ਪੰਜ ਪੰਜ, ਤਾਮਿਲਨਾਡੂ ਦੀਆਂ ਅਠੱਤੀ, ਕਰਨਾਟਕ ਦੀਆਂ ਚੌਦਾਂ, ਮਹਾਰਾਸ਼ਟਰ ਦੀਆਂ ਦਸ, ਛੱਤੀਸਗੜ੍ਹ ਅਤੇ ਪੱਛਮੀ ਬੰਗਾਲ ਦੀਆਂ ਤਿੰਨ ਤਿੰਨ, ਜੰਮੂ ਕਸ਼ਮੀਰ ਦੀਆਂ ਦੋ, ਮਣੀਪੁਰ ਅਤੇ ਪੁਡੂਚੇਰੀ ਦੀ ਇੱਕ ਸੀਟ ਉੱਤੇ VOTING ਹੋਵੇਗੀ।